ਘਰੇ ਜੀ ਸੋਹਣਿਓ, ਆਜੋ ਘਰੇ, ਹੱਥ ਮੇਰੇ ਗੰਦੇ ਹੋਏ ਪਏ, ਧੋ ਲੈਂਦੇ, ਆਜੋ ਤੂੰ ਵੀ। ਜੀ ਸਾਡਾ ਗੁੱਗੂ ਮੁੱਗੂ, ਸਾਡਾ ਰੋਮੀ ਟੋਮੀ, ਰੋਮੀ ਟੋਮੀ, ਹੈਲੋ ਹੈਲੋ ਕਰ ਦੋ ਰੋਮੀ, ਰੋਮੀ ਹੈਲੋ ਕਰ ਦੋ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਦੋਸਤਾਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਨਵੇਂ ਵਲੌਗ ਵਿੱਚ। ਮੈਂ ਤੁਹਾਡਾ ਦੋਸਤ ਯੂਪੀ ਤੋਂ ਸੁਖਮਨ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਦੋਸਤੋ, ਸ਼ਾਮ ਦਾ ਟਾਈਮ ਹੈ ਤੇ ਤੁਹਾਨੂੰ ਕੁਝ ਵਿਊ ਦਿਖਾਉਣਾ ਹੈ ਆਪਣੇ ਆਸੇ-ਪਾਸੇ ਦਾ। ਹੁਣ ਤੇ ਚਲੋ ਠੰਡ ਵੈਸੇ ਤਾਂ ਰਾਤ ਨੂੰ ਹੁੰਦੀ ਹੈ, ਪਰ ਦਿਨੇ ਥੋੜ੍ਹਾ ਜਿਹਾ ਚਲੋ ਦਿਨ ਨਿਕਲਣ ਲੱਗ ਗਿਆ, ਦੋ ਤਿੰਨ ਦਿਨ ਹੋ ਗਏ ਸੂਰਜ ਨਿਕਲਦਾ, ਥੋੜ੍ਹਾ ਬਹੁਤ ਵਧੀਆ ਲੱਗਦਾ ਹੈ। ਤੇ ਮੈਂ ਫੜੀ ਪੱਲੀ, ਮੈਂ ਵੱਢਣ ਲੱਗਾ ਪੱਠੇ ਸਵੇਰ ਵਾਸਤੇ। ਤੇ ਹੁਣ ਪੰਜ ਕੁ ਵੱਜ ਚੁੱਕੇ ਨੇ, ਪਰ ਅਜੇ ਵਧੀਆ ਦਿਨ ਹੈਗਾ ਹੈ। ਤੇ ਚਲੋ ਤੁਹਾਨੂੰ ਇੱਕ ਚੀਜ਼ ਦਿਖਾਉਣਾ ਹੈ, ਆਪਣੇ ਜਿਹੜੇ ਨਾ ਮੁੰਨੀ ਤੇ ਉਹਦੇ ਦੋ ਬੱਚੇ ਉਹ ਪਏ ਐ ਲੰਮੇ ਅੱਜ ਖੇਤ ਦੇ ਵਿੱਚ। ਮੁੰਨੀ ਉੱਧਰ ਗਈ ਹੈ ਤੇ ਮਾਂ ਦੇ ਨਾਲ ਹੀ ਆਪਣੇ ਪਿੱਛੇ ਚਲੇ ਗਏ। ਤੇ ਉਹ ਪਿੱਛੇ ਸਾਡਾ ਘਰ ਦੋਸਤੋ ਦਿਖਾਉਣਾ ਇਹਦਾ। ਆਹ ਦੇਖੋ ਜੀ ਕਿੱਦਾਂ ਮਸਤ ਹੋ ਕੇ ਪਏ, ਛੁਪੇ ਛੁਪੇ ਜਾਂਦੇ ਆ। ਆਹ ਮੁੰਨੀ ਇੱਥੇ ਬੈਠੀ ਤੇ ਹੁਣ ਮਾਂ ਦੇ ਨਾਲ। ਆਹ ਦੇਖ ਲਿਆ ਬਿੱਲਿਆਂ ਨੇ, ਆਈ ਕੁੜੀ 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 ਗੰਦਿਓ, ਹੂੰ ਕੁਛ ਨਹੀਂ ਲੈ ਕੇ ਆਇਆ ਤੁਹਾਡੇ ਲਈ ਹੈਂ। ਆਹ ਸਾਡਾ ਰੋਮੀ, ਆਹ ਸਾਡਾ ਟੋਮੀ, ਰੋਮੀ ਟੋਮੀ ਬਚੇ ਦੋ ਹੀ ਹੁਣ। ਇੱਕ ਤੀਜਾ ਸੀ ਜਿਹੜਾ ਉਹ ਵੀ ਲੈ ਗਏ ਆ ਜਿਨ੍ਹਾਂ ਨੇ ਖੜਨਾ ਸੀ। ਤਿੰਨ ਕਤੂਰੇ ਸਾਡੇ, ਇੱਕ ਕਤੂਰੀ ਦੋ ਕਤੂਰੇ ਸਾਡੇ ਲੈ ਗਏ ਨੇ ਜਿਨ੍ਹਾਂ ਨੇ ਪਾਲਣੇ ਸੀ। ਤੇ ਹੁਣ ਸਾਡੇ ਕੋਲ ਦੋ ਹੀ ਬੱਚੇ ਆ, ਤੇ ਸਾਡਾ ਏ ਤੇ ਆਹ ਮੇਰੇ ਭਾਂਜੇ ਨੇ ਲੈ ਜਾਣਾ ਜਦੋਂ ਥੋੜ੍ਹਾ ਜਿਹਾ ਵੱਡਾ ਹੋਊਗਾ ਜੀ। ਤੇ ਸਾਡੇ ਕੋਲ ਹੀ ਹੈ ਦੋਨੋਂ, ਬਹੁਤ ਪਿਆਰੇ, ਬਹੁਤ ਜ਼ਿਆਦਾ ਕਰਦੇ ਮੇਰਾ। ਬਸ ਜਿੱਥੇ ਮੈਂ ਸੌਂਦਾ ਉੱਥੇ ਪੈਂਦੇ ਆ, ਥੱਲੇ ਬੋਰੀ ਵਿਛਾ ਦਈਦਾ ਆਰਾਮ ਨਾਲ, ਇਹਨਾਂ ਦਾ ਬਿਸਤਰ ਜਿਹਾ ਬਣਾ ਕੇ, ਤੇ ਮਜ਼ੇ ਨਾਲ ਇੱਥੇ ਪਏ ਸੀ। ਦੇਖੋ ਜੀ ਮੁੰਨੀ ਬਹੁਤ ਸ਼ੈਤਾਨ ਹੋ ਗਏ ਯਾਰ ਹੁਣ ਤੇ। ਆਹ ਤੇ ਬਹੁਤ ਪਿਆਰਾ ਹੈ, ਕਿਊਟੂ ਜਿਹਾ ਰੋਮੀ ਜੀ ਸਾਡਾ ਗੁੱਗੂ ਮੁੱਗੂ, ਸਾਡਾ ਰੋਮੀ ਟੋਮੀ, ਰੋਮੀ ਟੋਮੀ। ਹੈਲੋ ਹੈਲੋ ਕਰ ਦੋ ਰੋਮੀ, ਰੋਮੀ ਹੈਲੋ ਕਰ ਦੋ ਸਾਰਿਆਂ ਨੂੰ, ਸਾਰਿਆਂ ਨੂੰ ਕਹਿ ਦੋ ਸਪੋਰਟ ਕਰ ਦੋ ਸਾਡੀ ਵੀ, ਕੋਈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦੋ ਸਾਡੇ ਵੀ, ਕੋਈ ਨਹੀਂ ਸਪੋਰਟ ਕਰਦਾ ਮਾੜੇ ਮੋਟੇ ਲੋਕਾਂ ਦੀ, ਹੈ ਨਾ ਰੋਮੀ, ਹੈ ਨਾ। ਸਾਡਾ ਮੇਰਾ ਨਵਾਂ ਦੋਸਤ ਰੋਮੀ ਬਹੁਤ ਪਿਆਰਾ ਏ, ਬਹੁਤ ਪਿਆਰਾ ਏ ਸਾਡਾ ਰੋਮੀ, ਹੈ ਨਾ ਰੋਮੀ। ਦੇਖੋ ਕਿੰਨੇ ਮਜ਼ੇ ਨਾਲ ਦੇਖ ਰਿਹਾ ਏ ਕੈਮਰੇ ਵੱਲ, ਗੁੱਗੂ ਜਾ। ਤੇ ਆ ਏ ਟੋਮੀ, ਇਹ ਮੇਰੇ ਭਾਂਜੇ ਦਾ ਟੋਮੀ। ਚਲਾ ਓਏ ਗਧੇ, ਆ ਜਾ ਆ ਜਾ ਆ ਜਾ ਆ ਜਾ। ਦੇਖੋ ਆਪਣੀ ਮੰਮਾ ਨਾਲ ਕਰ ਰਹੇ ਆ ਮਸਤੀ, ਮਸਤ ਹੋ ਕੇ ਪਏ ਨੇ। ਤੇ ਚੱਲਦੇ ਆ ਦੋਸਤੋ ਪੱਠੇ ਵੱਢਣ। ਸ਼ਾਮ ਦਾ ਵਿਊ ਬਹੁਤ ਜ਼ਿਆਦਾ ਪਿਆਰਾ ਲੱਗਦਾ ਏ, ਖਾਸ ਕਰ ਪਿੰਡਾਂ ਦਾ। ਤੇ ਉਹ ਮੇਰੇ ਡੈਡੀ ਜੀ ਵਾਕ ਕਰ ਰਹੇ ਨੇ, ਘੁੰਮ ਰਹੇ ਨੇ। ਤੇ ਆਪਾਂ ਮੱਝਾਂ ਨੂੰ ਪੱਠੇ ਪਾ ਪੂ ਦਿੱਤੇ ਨੇ, ਖਾ ਰਹੀਆਂ ਹੁਣ ਨਜ਼ਾਰੇ ਨਾਲ। ਚੱਲਦੇ ਹਾਂ ਜੀ ਆਪਾਂ ਵੱਢਣ ਪੱਠੇ, ਚੱਕ ਲਈ ਪੱਲੀ। ਦੇਖੋ ਜੀ ਵਿਊ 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 ਕਿੰਨਾ ਪਿਆਰਾ ਲੱਗਦਾ ਪਿਆ ਏ। ਆਹ ਪੱਥੀਆਂ ਹੋਈਆਂ ਪਾਥੀਆਂ, ਕਿਆ ਬਾਤ ਹੈ ਜੀ, ਲਾਈ ਦੇ ਫੁੱਲ ਪਿਆਰੇ ਪਿਆਰੇ। ਉਹ ਹੈ ਸਾਡਾ ਰਾਸਤਾ।
ਬਹੁਤ ਵਧੀਆ ਲੱਗਦੀ ਹੈ ਲਾਈ ਦੇ ਫੁੱਲ, ਬਹੁਤ ਹੀ ਵਧੀਆ ਫੀਲ ਹੁੰਦਾ ਇਹਨਾਂ ਨੂੰ ਦੇਖ ਕੇ। ਤੇ ਚਲੋ ਆਪਾਂ ਵੱਢਦੇ ਹਾਂ ਪੱਠੇ ਹੁਣ, ਕਿਉਂਕਿ ਹੁਣ ਨਾ ਸੂਰਜ ਦਿਨ ਡੁੱਬਣ ਹੀ ਵਾਲਾ ਹੈ, ਬਸ ਡੁੱਬ ਹੀ ਚੱਲਿਆ ਤੇ ਮੈਂ ਛੇਤੀ ਛੇਤੀ ਵੱਢ ਲਾਂ ਇੱਕ ਪੱਲੀ। ਤੇ ਆਪਾਂ ਇੱਥੇ ਵਿਛਾ ਲੈਂਦੇ ਹਾਂ ਪੱਲੀ, ਜ਼ਿਆਦਾ ਨਹੀਂ ਵੱਢਣੀ ਕਿਉਂਕਿ ਆਗ ਵੀ ਹਰੇ ਹੀ ਹੁੰਦੇ ਨੇ ਤੇ ਪੱਠੇ ਯਾਰ ਕੀ ਸਾਡੇ ਨਾ ਮਾੜੇ ਆ। ਮੈਂ ਛੇਤੀ ਛੇਤੀ ਵੱਢ ਲੈਂਦਾ। ਮੈਂ ਥੋੜ੍ਹਾ ਲੇਟ ਹੋ ਗਿਆ ਅੱਜ। ਮਸ਼ੀਨ ਬਣ ਜਾਣਾ ਹੁਣ ਮੈਂ, ਮਸ਼ੀਨ। ਜਦੋਂ ਲੇਟ ਹੋ ਜਾਣਾ ਇੱਦਾਂ ਹੀ ਹੁੰਦਾ। ਬਸ ਦੋਸਤੋ ਸਾਰਾ ਦਿਨ ਹੀ ਟਾਈਮ ਨਹੀਂ ਲੱਗਦਾ, ਇੱਦਾਂ ਹੀ ਦਿਨ ਨਿਕਲ ਜਾਂਦਾ। ਪਿੰਡਾਂ ਵਾਲਿਆਂ ਦੀ ਤਾਂ ਇਹੀ ਜ਼ਿੰਦਗੀ ਆ ਬਸ, ਕੀ ਕਰੇ ਬੰਦਾ। ਚਲੋ ਕੋਈ ਗੱਲ ਨਹੀਂ, ਜਿੱਦਾਂ ਵੀ ਆਪਾਂ ਨੂੰ ਖੁਸ਼ ਰਹਿਣਾ ਚਾਹੀਦਾ ਹਮੇਸ਼ਾ। ਕਈ ਵਾਰੀ ਨਾ ਬੰਦਾ ਰੋਜ਼ ਜਿਹੜਾ ਰੋਜ਼ ਜਿਹੜਾ ਕੰਮ ਕਰਨਾ ਪਵੇ ਨਾ, ਉਹ ਤੋਂ ਕਈ ਵਾਰੀ ਬੰਦਾ ਅੱਕ ਜਾਂਦਾ, ਬੋਰ ਜਿਹਾ ਹੋ ਜਾਂਦਾ। ਪਰ ਕੋਈ ਗੱਲ ਨਹੀਂ ਯਾਰ, ਜਿਹੜੀ ਆਪਣੀ ਡਿਊਟੀ ਲਾਈ ਪਰਮਾਤਮਾ ਨੇ ਉਹ ਨਿਭਾਉਣੀ ਪੈਂਦੀ ਹੈ। ਲਓ ਜੀ ਦੋਸਤੋ, ਆਪਾਂ ਵੱਢ ਲਿਆ ਹੈ ਬਰਸੀਨ ਤੇ ਹੁਣ ਪੱਲੀ 'ਚ ਪਾ ਕੇ ਲੈ ਜੰਨੇ ਆ ਘਰੇ। ਇੱਕ ਹੀ ਪੰਡ ਵੱਢਣਾ ਸੀ, ਸਵੇਰ ਵਾਸਤੇ ਵੱਢਿਆ ਕਿਉਂਕਿ ਹੁਣ ਹਰੇ ਆਗ ਆ ਜਾਣੇ ਆ ਖੇਤ 'ਚੋਂ। ਤੇ ਇੰਨਾ ਕੁ ਬਰਸੀਨ ਪਾ ਕੇ ਜਿਹੜੀਆਂ ਦੁੱਧ ਦਿੰਦੀਆਂ ਉਹਨਾਂ ਨੂੰ ਵਧੀਆ ਰਲਾ ਦਈਦਾ ਹੈ ਤੇ ਸਭ ਨੂੰ ਥੋੜ੍ਹਾ ਥੋੜ੍ਹਾ ਪਾ ਦਈਦਾ ਹੈ ਹਰੇ ਆਗਾਂ ਦੇ ਵਿੱਚ। ਛੇਤੀ ਛੇਤੀ ਵੱਢਿਆ ਹੈ ਕਿਉਂਕਿ ਅੱਜ ਮੈਂ ਲੇਟ ਹੋ ਗਿਆ ਥੋੜ੍ਹਾ, ਤੇ ਮੈਂ ਛੇਤੀ ਛੇਤੀ ਹੱਥ ਚਲਾਏ ਹੈ ਤੇ ਵੱਢ ਦਿੱਤਾ ਆਪਾਂ ਦਸਾਂ ਕੁ ਮਿੰਟਾਂ ਦੇ ਵਿੱਚ। ਤੇ ਹੱਥ ਦੇਖੋ ਦੋਸਤੋ, ਹੱਥ ਇੰਨੇ ਭੈੜੇ ਜਿਹੇ ਹੋ ਜਾਂਦੇ ਨਾ ਬਰਸੀਨ ਨਾਲ, ਰੰਗ ਜਿਹਾ ਚੜ੍ਹ ਜਾਂਦਾ ਲਾਲ ਲਾਲ, ਉਤਰਦਾ ਨਹੀਂ, ਬਹੁਤ ਗੰਦੇ ਜਿਹੇ ਹੱਥ ਹੋ ਜਾਂਦੇ ਆ ਬਰਸੀਨ ਵੱਢ ਕੇ। ਪਰ ਕੀ ਕਰਨਾ ਹੈ ਫਿਰ, ਵੱਢਣੇ ਪੈਂਦਾ ਹੈ। ਤੇ ਹੁਣ ਆਪਾਂ ਲੈ ਜੰਨੇ ਆ ਘਰੇ ਬਰਸੀਨ, ਟੋਕੇ ਪਿੱਛੇ ਲਾ ਦਿੰਨੇ ਆ ਤੇ ਇਹ ਤੇ ਸਵੇਰੇ ਕੁਤਰਨਾ ਆ ਅੱਗਾਂ ਦੇ ਵਿੱਚ, ਕਿਉਂਕਿ ਹਰੇ ਆਗ ਆ ਜਾਣਗੇ ਤੇ ਫਿਰ ਸਵੇਰ ਵਾਸਤੇ ਕੁਤਰ ਲਾਂਗੇ, ਸਵੇਰ ਪੱਠੇ ਪਾਉਣੇ ਮੱਝਾਂ ਨੂੰ। ਚਲੋ ਜੀ ਆਪਾਂ ਚੱਲਦੇ ਹਾਂ ਘਰੇ ਲੈ ਕੇ, ਪਾ ਲੈਂਦਾ ਮੈਂ ਪੱਲੀ ਦੇ ਵਿੱਚ।
ਤੇ ਲਓ ਜੀ ਦੋਸਤੋ, ਆਪਾਂ ਪੱਠੇ ਲਾ ਦਿੱਤੇ ਟੋਕੇ ਪਿੱਛੇ ਤੇ ਸਵੇਰੇ ਆਪਾਂ ਕੁਤਰਨੇ ਹਰਿਆਗਾਂ ਦੇ ਵਿੱਚ। ਤੇ ਆਹ ਇਹ ਆਪਣਾ ਇੰਜਣ ਟੋਕਾ ਤੇ ਇਸ ਮੱਝ ਨੂੰ ਆਪਾਂ ਨਾਨ ਨਾਨ ਦੇ ਵਿੱਚ ਪਾ ਦਈਦਾ ਪੱਠੇ, ਖਾ ਹੀ ਲਏ ਇਹਨੇ, ਇਹਦੀ ਆਪਾਂ ਧਾਰ ਕੱਢਾਂਗੇ ਹੁਣ ਤੇ ਬਾਕੀ ਅੰਦਰ ਇਸ ਨੂੰ ਵੀ ਬੰਨ੍ਹ ਦਾਂਗੇ ਅੰਦਰ। ਦੇਖੋ ਦੋਸਤੋ, ਅਜੇ ਤੱਕ ਉੱਥੇ ਹੀ ਆਪਣੀ ਮਾਂ ਦੇ ਨਾਲ ਪਏ। ਅੱਜ ਪਤਾ ਨਹੀਂ ਇਹਨਾਂ ਨੇ ਕਿੱਥੋਂ ਨਵਾਂ ਟਿਕਾਣਾ ਲੱਭ ਲਿਆ ਏ, ਵੈਸੇ ਤੇ ਉੱਧਰ ਹੀ ਹੁੰਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਘਰੇ ਬੁਲਾ ਲੈਂਦੇ ਆ। ਕੁਰੀ ਕੁਰੀ ਰੋਮੀ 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 ਲੋਮੀ, ਆਜੋ ਆਜੋ। ਦੇਖਿਆ ਭੱਜੇ ਆਉਂਦੇ। ਲੋਮੀ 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 ਆਜੋ, ਲੋਮੀ ਆਜਾ ਆਜਾ ਗੰਦਿਆ, ਅੱਜ ਇੱਥੇ ਰਹਿਣਾ ਸੀ, ਨਵਾਂ ਟਿਕਾਣਾ ਲੱਭਤਾ ਤੁਹਾਨੂੰ ਮਾਂ ਨੇ, ਹੈਂ। ਆਜੋ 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 ਘਰੇ ਆਜੋ ਬਾਬੂ, ਚਲੋ ਆਜੋ ਸੋਹਣਿਆ, ਆਜੋ ਘਰੇ। ਹੱਥ ਮੇਰੇ ਗੰਦੇ ਹੋਏ ਪਏ, ਧੋ ਲੈਨੇ। ਆਜਾ ਤੂੰ ਵੀ। ਇਸ ਨੂੰ ਆਪਾਂ ਚੁੱਕ ਕੇ ਘਰੇ ਲੈ ਜੰਨੇ ਗੰਦੇ ਜੇ। ਚਲੋ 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 ਇੱਥੇ ਆ ਜਾਓ, ਠੀਕ ਹੈ। ਹੁਣ ਘਰੇ ਖੇਡੋ ਸੋਹਣਿਆ, ਬਹੁਤ ਪਿਆਰਾ ਹੈ ਆਪਣਾ ਗੁੱਗੂ ਮੁੱਗੂ ਜਿਹਾ। ਚਲੋ ਆਪਾਂ ਕਰਦੇ ਹਾਂ ਐਂਡ ਵਲੌਗ ਦਾ ਇੱਥੇ ਹੀ। ਆ ਜਾ ਤੂੰ ਵੀ, ਆ ਜਾ ਬਹੂ, ਕੁਲੀ ਕੁਲੀ ਆ ਜਾ ਆ ਜਾ ਗਧਿਆ ਆ ਜਾ। ਮੁੰਨੀ ਨੂੰ ਰਹਿਣ ਦੋ, ਆਪੇ ਆ ਜਾਊਗੀ ਜਦੋਂ ਮਰਜ਼ੀ। ਆਜੋ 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 ਸੋਹਣਿਓ, ਆਜੋ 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 ਆਜੋ। ਚਲੋ ਇੱਥੇ ਖੇਡੋ, ਠੀਕ ਹੈ। ਹੁਣ ਜਾਣਾ ਨਹੀਂ ਕਿਸੇ ਨੇ ਵੀ ਕਿਤੇ। ਤੇ ਹੁਣ ਮੇਰਾ ਕੰਮ ਹੈ ਬਸ ਦੋ ਮੱਝਾਂ ਦੀਆਂ ਧਾਰਾਂ ਕੱਢਣੀਆਂ ਹੈ ਤੇ ਇੱਕ ਗਾਂ ਦੀ ਭਾਬੀ ਜੀ ਨੇ ਕੱਢ ਦੇਣੀ ਧਾਰ, ਤੇ ਉਸ ਤੋਂ ਬਾਅਦ ਆਪਾਂ ਬੰਨ੍ਹ ਦੇਣੀ ਆ ਵੀ ਮੱਝ ਅੰਦਰ। ਤੇ ਫਿਰ ਸਵੇ ਨਹਾਤਾ ਤੇ ਸਵੇਰੇ ਹੁੰਦਾ ਹੀ ਹੈ, ਤੇ ਫਿਰ ਆਪਾਂ ਪਾਠ ਕਰਨਾ ਹੈ। ਉਸ ਤੋਂ ਬਾਅਦ ਫਿਰ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ, ਦੁੱਧ ਪੀ ਕੇ, ਫਿਰ ਥੋੜ੍ਹਾ ਚਿਰ ਮੋਬਾਇਲ ਚਲਾਉਣਾ ਹੈ ਆਪਣਾ, ਫਿਰ ਆਪਾਂ ਸੌਂ ਜਾਣਾ ਹੈ। ਓਕੇ ਦੋਸਤੋ, ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ ਤੇ ਕਲਿੱਕ ਜ਼ਰੂਰ ਕਰ ਲੈਣਾ ਜੀ, ਕਿਉਂਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਟਾਈਮ ਨਾਲ ਮਿਲ ਸਕੇ। ਸਪੋਰਟ ਜ਼ਰੂਰ ਕਰਿਓ ਦੋਸਤੋ। ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਵਲੌਗ ਦੇਖਣ ਲਈ। ਮਿਲਦੇ ਹਾਂ ਨਵੇਂ ਵਲੌਗ ਵਿੱਚ।